ਇੱਕ ਪਾਸੇ ਜਿੱਥੇ ਲੋਕਾਂ ਨੂੰ ਤਿਉਹਾਰਾਂ ਦੀ ਖੁਸ਼ੀ ਹੈ, ਉੱਥੇ ਹੀ ਦੂਜੇ ਪਾਸੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਦੇ ਵਿੱਚ ਸਫਾਈ ਵਿਵਸਥਾ ਨੂੰ ਲੈ ਕੇ ਕੋਈ ਬਹੁਤੇ ਪ੍ਰਬੰਧ ਨਹੀਂ, ਵਧੀਆ ਪ੍ਰਬੰਧ ਨਹੀਂ ਨੇ, ਜਿਸ ਦਾ ਵੱਡਾ ਕਾਰਨ ਇਹ ਹੈ ਕਿ ਹੁਸ਼ਿਆਰਪੁਰ ਦੇ ਸਮੂਹ ਸਫਾਈ ਕਰਮਚਾਰੀ, ਸਾਡਾ ਸਫਾਈ ਭਾਈਚਾਰਾ ਜਿਹੜਾ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਹੜਤਾਲ ਤੇ ਹੈ। ਇਸ ਤੋਂ ਇਲਾਵਾ ਹੁਣ ਅਸੀਂ nagar nigam ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਇਕੱਲਾ ਸਫਾਈ ਕਰਮਚਾਰੀ ਯੂਨੀਅਨ ਹੀ ਨਹੀਂ, ਬਲਕਿ ਆਊਟਸੋਰਸ ਕਰਮਚਾਰੀ ਤੇ ਰੈਗੂਲਰ ਕਾਮੇ ਨੇ ਜਿਹੜੇ nagar nigam ਦੇ, ਉਹ ਵੀ ਹੜਤਾਲ ਤੇ ਚੱਲ ਰਹੇ ਨੇ, ਜੋ ਇਹਨਾਂ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਗਈ ਹੈ। ਤਾਂ ਹੁਣ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ nagar nigam ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਮੁਲਾਜ਼ਮ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਰਕਾਰਾਂ ਦਾ ਪਿੱਟ ਸਿਆਪਾ ਕਰ ਰਹੇ ਨੇ ਸਾਡਾ ਮੁਲਾਜ਼ਮ ਭਾਈਚਾਰਾ ਜਿਹੜਾ। ਤੇ ਇੱਕ ਪਾਸੇ ਜਿੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਮੁਲਾਜ਼ਮ ਭਾਈਚਾਰਾ ਜਿਹੜਾ ਉਹ ਧਰਨੇ ਤੇ ਬੈਠਾ ਹੋਵੇ, ਉੱਥੇ ਹੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਜਾਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ nagar nigam ਦੇ ਵਿੱਚ ਕੰਮ ਕਰਵਾਉਣ ਆਉਣ ਵਾਲੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਅਸੀਂ ਗੱਲਬਾਤ ਕਰ ਲੈਂਦੇ ਹਾਂ, ਇਹ ਜਿਹੜੇ ਇੱਥੇ ਮੁਲਾਜ਼ਮ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਭਾਜੀ, ਕਿਆ ਨਾਮ ਹੈ ਜੀ ਤੁਹਾਡਾ?
ਸੁਭਾਸ਼ ਚੰਦਰ।
ਸੁਭਾਸ਼ ਚੰਦ ਜੀ, ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਤੁਸੀਂ ਹੜਤਾਲ ਤੇ ਬੈਠੇ ਹੋ, ਕਿਹੜੀ ਯੂਨੀਅਨ ਦੇ ਨਾਲ ਬਿਲੋਂਗ ਕਰਦੇ ਹੋ, ਕੀ ਕੰਮ ਹੈ ਤੁਹਾਡਾ ਜੀ?
ਅਸੀਂ ਕਰਨਜੋਤ ਜੀ ਨਾਲ ਬੈਠੇ ਹਾਂ ਜੀ, ਸਾਡੇ ਯੂਨੀਅਨ ਦੇ ਪ੍ਰਧਾਨ ਆ ਉਹ, ਸਫਾਈ ਕਰਮਚਾਰੀ ਯੂਨੀਅਨ ਦੇ ਨਾਲ।
ਯੂਨੀਅਨ ਬਿਲਕੁਲ, ਤੇ ਕੀ ਆਪਣੀਆਂ ਮੰਗਾਂ ਨੇ? ਕਿਉਂਕਿ ਹੁਸ਼ਿਆਰਪੁਰ ਆਪਾਂ ਸ਼ਹਿਰ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੁਣ ਜਿਹੜਾ ਉਹ ਕੂੜੇ ਦੇ ਢੇਰ ਆ ਜਾਂ ਜਿਹੜੇ ਉਹ ਡੰਪ ਆ, ਹੁਣ ਉਹ ਅੱਧ ਤੋਂ ਵੱਧ ਸੜਕਾਂ ਤੇ ਜਿਹੜੇ ਪਹੁੰਚ ਚੁੱਕੇ ਨੇ। ਤੁਹਾਡੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇਹ ਘਟੀਆ ਸਰਕਾਰਾਂ ਦੀ ਬਦੌਲਤ ਹੈ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ। ਮੇਨ ਕਾਰਨ ਕੀ ਹੈ? ਕਿਉਂਕਿ ਬਹੁਤ ਸਾਰੇ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਜ਼ਿਆਦਾਤਰ ਕਾਰਨ ਹੀ ਨਹੀਂ ਪਤਾ ਜੀ। ਸੌਖੇ ਸ਼ਬਦਾਂ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਸਮਝਾ ਦਿਓ ਕਿ ਕਾਰਨ ਕੀ ਹੈ ਜੀ।
ਕਾਰਨ ਇਹ ਹੈ ਜੀ ਕਿ ਮਤਲਬ ਜਿੰਨੇ ਵੀ ਇਸ ਵੇਲੇ ਮੁਲਾਜ਼ਮ ਇੱਥੇ ਕਰਮਚਾਰੀ ਬੈਠੇ ਆ, ਤਕਰੀਬਨ 100 ਦੇ ਵਿੱਚੋਂ 70% ਇਹ ਮਤਲਬ ਕਿ ਨਾ 50 ਪਲੱਸ ਆ, ਇਹਨਾਂ ਦੀਆਂ ਉਮਰਾਂ ਨਿਕਲੀ ਜਾਂਦੀਆਂ ਆ ਅੱਗੇ ਤੋਂ ਅੱਗੇ। ਤੇ ਪਰ ਮਤਲਬ ਕਿ ਨਾ ਲਾਰੇ ਤੇ ਲਾਰਾ, ਲਾਰੇ ਤੇ ਲਾਰਾ। ਇਹ ਸਰਕਾਰ ਜਦੋਂ ਆਈ ਸੀ, ਕਹਿੰਦੀ ਸੀ ਅਸੀਂ ਤੁਹਾਡੇ ਵਾਸਤੇ ਸਭ ਕੁਝ ਕਰਾਂਗੇ, ਪਰ ਹਜੇ ਤੱਕ ਸਾਡੇ ਵਾਸਤੇ ਇਹਨਾਂ ਨੇ ਕੁਝ ਵੀ ਨਹੀਂ ਕੀਤਾ। ਅਸੀਂ ਮਜਬੂਰ ਹੋ ਕੇ, ਮਤਲਬ ਸਾਨੂੰ ਕੋਈ ਸ਼ੌਕ ਨਹੀਂ ਹੈਗਾ ਹੜਤਾਲਾਂ ਦੇ ਵਿੱਚ ਬੈਠਣ ਦੇ ਵਾਸਤੇ, ਅਸੀਂ ਮਜਬੂਰ ਹੋ ਕੇ ਬੈਠੇ ਹਾਂ ਜੀ।
ਇੱਕ ਪਾਸੇ ਲੋਕਾਂ ਨੂੰ ਜਿਹੜੀ ਤਿਉਹਾਰਾਂ ਦੀ ਖੁਸ਼ੀ ਹੈ, ਕਿਉਂਕਿ ਦੁਸ਼ਹਿਰੇ ਦਾ ਤਿਉਹਾਰ ਆ ਰਿਹਾ, ਉਸ ਤੋਂ ਬਾਅਦ ਕਰਵਾ ਚੌਥ ਹੋਣਾ ਹੈ, ਦੀਵਾਲੀ ਦਾ ਤਿਉਹਾਰ ਆਉਣਾ, ਹੁਣ ਇਹ ਤਕਰੀਬਨ ਦਸੰਬਰ ਤੱਕ ਤਿਉਹਾਰਾਂ ਦਾ ਹੁਣ ਜਿਹੜਾ ਮੌਸਮ ਉਹ ਸ਼ੁਰੂ ਹੋਣ ਜਾ ਰਿਹਾ ਜੀ। ਤੇ ਦੂਜੇ ਪਾਸੇ ਆਪਾਂ ਸਰਕਾਰ ਦੀ ਗੱਲ ਕਰ ਲਈਏ, ਐਮਐਲਏ ਦੀ ਗੱਲ ਕਰ ਲਈਏ, ਜਿਹੜੇ ਸਾਬਕਾ ਮੰਤਰੀ ਨੇ ਬ੍ਰਹਮ ਸ਼ੰਕਰ ਜਿੰਪਾ, ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਅਧੀਨ ਇਹ ਸਾਰਾ ਦਾਰੋਮਦਾਰ ਆਉਂਦਾ ਹੈ ਜੀ, ਉਹਨਾਂ ਦੇ ਆਪਣੇ ਸ਼ਹਿਰ ਦੇ ਇਸ ਤਰ੍ਹਾਂ ਦੇ ਹਾਲਾਤ ਨੇ ਤਾਂ ਬਾਕੀ ਪੰਜਾਬ ਦੇ ਕੀ ਹਾਲਾਤ ਹੋਣਗੇ ਜੀ ਫਿਰ?
ਹੁਣ ਜਿੱਦਾਂ ਤਿਉਹਾਰ ਆ ਗਿਆ ਜੀ, ਸਾਡੀ 10,000 ਰੁਪਇਆ ਸੈਲਰੀ ਹੈ, ਤਨਖਾਹ ਹੈ ਜੀ। ਜਿਹਨਾਂ ਦੇ ਬੱਚੇ ਇੱਕ ਪਾਸੇ ਤਾਂ ਕਹਿੰਦੇ ਬੱਚੇ ਪੜ੍ਹਾਓ, ਇਹ ਕਰੋ, ਉਹ ਕਰੋ, 10,000 ਦੇ ਵਿੱਚ ਬੱਚੇ ਕਿੱਦਾਂ ਪੜ੍ਹਾਏ ਜਾਣਗੇ, ਜਦ ਕਿ ਅੱਜ ਦੀ ਐਜੂਕੇਸ਼ਨ ਦੇ ਲੋਕ ਕਿੱਦਾਂ ਕਿੰਨੀ ਮਹਿੰਗੀ ਹੈ, ਹਨਾ ਜੀ। ਤੇ ਮਤਲਬ ਕਹਿਣ ਦਾ ਭਾਵ ਵੀ ਜਿਹੜੇ 10,000 ਰੁਪਇਆ ਸੈਲਰੀ ਅਸੀਂ ਲੈਂਦੇ, 2 ਦਿਨਾਂ ਦੇ ਵਿੱਚ ਸਾਡੇ ਪੈਸੇ ਖਤਮ ਹੋ ਜਾਂਦੇ ਆ। 2 ਦਿਨਾਂ ਤੋਂ ਬਾਅਦ ਜਿਹੜੇ ਅਸੀਂ 28 ਦਿਨ ਮੰਨਦੇ ਉਹ ਅਸੀਂ ਜਿੱਦਾਂ ਕੱਢਦੇ ਆ, ਸਾਨੂੰ ਪੁੱਛ ਕੇ ਕੋਈ ਦੇਖੇ ਜੇ ਸਾਨੂੰ ਕੋਈ ਸਾਨੂੰ ਕਰੀਬ ਬੈਠਾ ਹੋਵੇ।
ਭਾਈ ਸਾਹਿਬ, ਪਿਛਲੇ ਬਹੁਤ ਸਮੇਂ ਤੋਂ ਮੀਡੀਆ ਦੇ ਵਿੱਚ ਵੀ ਅਸੀਂ ਕਵਰੇਜ ਕਰ ਰਹੇ ਹਾਂ ਤੁਹਾਡੀ। ਮੈਨੂੰ ਲੱਗਦਾ ਕਿ 5 ਸਾਲ ਦਾ ਕਰੀਬ ਤਾਂ ਮੈਨੂੰ ਹੀ ਸਮਾਂ ਹੋ ਗਿਆ ਪੱਤਰਕਾਰੀ ਦੇ ਖੇਤਰ ਦੇ ਵਿੱਚ ਆਪਾਂ ਤੁਹਾਡੀਆਂ ਕਵਰੇਜ ਕਰ ਰਹੇ ਹਾਂ। ਸਰਕਾਰਾਂ ਆਈਆਂ ਗਈਆਂ, ਪਰ ਇਹ ਬੇਸ਼ਰਮ ਕਿਉਂ ਨੇ ਜਿਹੜੇ ਲੀਡਰ ਨੇ ਜੀ? ਕਿਉਂ ਨਹੀਂ ਇਹਨਾਂ ਦੇ ਕੰਨ ਤੇ ਕੋਈ ਜੂੰ ਸਰਕਦੀ ਨਜ਼ਰ ਆ ਰਹੀ ਹੈ ਜੀ?
ਸਿਰਫ ਇਸੇ ਕਰਕੇ, ਇਹੀ ਪਿੱਟ ਸਿਆਪਾ ਕਰਕੇ ਜੀ ਬੈਠੇ ਆ। ਨਹੀਂ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਨੂੰ ਕੋਈ ਸ਼ੌਕ ਨਹੀਂ ਸੀ। ਜੇ ਸਾਡੇ ਆਰਾਮ ਨਾਲ ਸਾਡੀ ਗੱਲ ਸੁਣ ਲੈਂਦੇ, ਸਾਡੀਆਂ ਜਿਹੜੀਆਂ ਗੱਲਾਂ ਸ਼ਰਤਾਂ ਜਿਹੜੀਆਂ ਸਾਡੀਆਂ ਸੀਗੀਆਂ ਉਹਨੂੰ ਪੂਰਨ ਕਰ ਦਿੰਦੇ, ਤਾਂ ਸਾਨੂੰ ਕੀ ਜ਼ਰੂਰਤ ਸੀਗੀ ਆਪਣੇ ਸ਼ਹਿਰ ਵਾਸੀਆਂ ਨੂੰ ਤੰਗ ਕਰਨ ਦੀ? ਸਾਨੂੰ ਕੋਈ ਸ਼ੌਕ ਨਹੀਂ ਹੈ ਆਪਣੇ ਸ਼ਹਿਰ ਵਾਸੀਆਂ ਨੂੰ ਤੰਗ ਕਰਨ ਦਾ। ਅਸੀਂ ਮਜਬੂਰ ਹਾਂ, ਲਾਚਾਰ ਹਾਂ, ਕਿਉਂਕਿ ਸਾਡੀ ਸੁਣਵਾਈ ਹੋਰ ਤਰੀਕੇ ਨਾਲ ਕਿਸੇ ਨੂੰ ਹੁੰਦੀ ਹੀ ਨਹੀਂ ਪਈ।
ਮਜਬੂਰ ਹੈ ਬਿਲਕੁਲ।
ਇਹੀ ਸਾਡੇ ਕੋਲ ਤੇ ਤਰੀਕਾ ਅਪਣਾਇਆ, ਅਸੀਂ ਅਪਣਾਇਆ ਜਿਹੜਾ ਹੈ।
ਭਾਈ ਸਾਹਿਬ, ਇੱਕ ਕਹਿੰਦੇ ਕਿ ਦਿੱਲੀ ਵਾਲਿਆਂ ਨੂੰ ਕੋਈ ਠੇਕਾ ਠੁਕਾ ਦਿੱਤਾ ਜਾ ਰਿਹਾ 10 ਸਾਲ ਦੇ ਲਈ, ਉਹਦੇ ਕਰਕੇ ਹਾਲਾਤ ਪੈਦਾ ਹੋਏ ਨੇ। ਉਹ ਪੂਰਾ ਮਾਮਲਾ ਤੁਸੀਂ ਮਾੜਾ ਜਿਹਾ ਸਮਝਾ ਦਿਓ ਲੋਕਾਂ ਨੂੰ ਜੀ।
ਸਰ, ਉਹ ਇੱਦਾਂ ਨਾ, ਮੇਰੀ ਗੱਲ ਸੁਣੋ, ਇਹਨਾਂ ਨੇ ਪਹਿਲਾਂ ਦਿੱਲੀ ਵਾਲਿਆਂ ਨੂੰ ਠੇਕਾ ਦਿੱਤਾ ਪਿਆ ਆ। ਸਾਡੀਆਂ ਤਨਖਾਹਾਂ ਪਹਿਲਾਂ ਹੀ 10,000 ਰੁਪਇਆ ਹੈਗੀਆਂ, ਸਾਡਾ ਨਹੀਂ ਸਰਦਾ ਉਹਦੇ ਨਾਲ। ਉੱਤੋਂ ਜੇ ਮਾੜਾ ਮੋਟਾ ਸਾਨੂੰ 10,000 ਇਹ ਵੀ ਮਿਲਦਾ, ਇਹ ਵੀ ਇਹ ਤੋੜਨ ਦੀ ਤਿਆਰੀ ਦੇ ਵਿੱਚ ਬੈਠੇ ਪਏ ਆ। ਠੀਕ ਆ ਜੀ, ਇਸ ਕਰਕੇ ਇਸ ਰੋਸ ਅਸੀਂ ਕਰਕੇ ਬੈਠੇ ਪਏ ਆ ਇਸ ਕੰਮ ਨੂੰ ਬੰਦ ਕਰਨ ਵਾਸਤੇ।
ਤੇ ਲੀਡਰਾਂ ਦਾ ਕੀ ਕਹਿਣਾ ਹੈ? ਕਿਉਂਕਿ ਜਿਵੇਂ ਕਿ ਮੈਂ ਭਾਈ ਸਾਹਿਬ ਨੂੰ ਸਵਾਲ ਪੁੱਛਿਆ ਕਿ ਡਾਕਟਰ ਰਵਜੋਤ ਜਿਹੜੇ ਸਥਾਨਕ ਸਰਕਾਰਾਂ ਮੰਤਰੀ ਨੇ, ਜਿਹਦੇ ਅਧੀਨ ਇਹ ਸਾਰਾ ਦਫ਼ਤਰ ਆਉਂਦਾ, ਜਿਹਦੇ ਅਧੀਨ ਅਸੀਂ ਸਾਰੇ, ਤੁਸੀਂ ਸਾਰੇ ਕਰਮਚਾਰੀ ਆਉਂਦੇ ਨੇ, ਉਹਨਾਂ ਦੇ ਆਪਣੇ ਸ਼ਹਿਰ ਦੇ ਬਹੁਤ ਬੁਰੇ ਹਾਲਾਤ ਨੇ ਜੀ।
ਸਰ, ਉਹ ਤੁਹਾਨੂੰ ਪਤਾ ਹੀ ਆ, ਆਉਂਦੇ ਆ। ਪਹਿਲਾਂ ਵੀ ਉਹਨਾਂ ਨੇ ਇੱਕ ਵਾਰੀ ਆਸ਼ਵਾਸਨ ਦਿੱਤਾ ਸੀ, ਜਦੋਂ ਅਸੀਂ ਪਹਿਲਾਂ ਹੜਤਾਲ ਕੀਤੀ ਸੀਗੀ, ਉਸ ਨੂੰ ਇਲੈਕਸ਼ਨਾਂ 'ਤੇ ਖੜ੍ਹੇ ਸੀਗੇ। ਇੱਥੇ ਸਾਨੂੰ ਕਹਿ ਕੇ ਗਏ ਸੀਗੇ ਕਿ ਸਾਡੀ ਸਰਕਾਰ ਆਊਗੀ ਤਾਂ ਮੈਂ ਜਿੱਤੂੰਗਾ, ਮੈਂ ਤੁਹਾਡੇ ਨਾਲ ਖੜ੍ਹਾ ਹੋਊਂਗਾ, ਤੁਹਾਡੇ ਨਾਲ ਪੂਰਾ ਸਪੋਰਟ ਕਰੂੰਗਾ, ਮੈਂ ਪੂਰਾ ਮਤਲਬ ਤੁਹਾਨੂੰ ਪੱਕੇ ਕਰਾ ਦੂੰਗਾ। ਇਹਨੇ ਸਾਡੇ ਨਾਲ ਵਾਅਦਾ ਕੀਤਾ ਸੀ। ਮੁੜ ਕੇ ਜਦੋਂ ਆ ਹੁਣ ਜੀ ਪਿੱਛੇ ਜੇ ਫਿਰ ਆਏ ਸੀਗੇ, ਸਾਨੂੰ ਕਹਿ ਕੇ ਗਏ ਜੀ, ਕਹਿੰਦੇ ਮੈਂ ਤਾਂ ਤੁਹਾਨੂੰ ਉਸ ਵੇਲੇ ਇਹ ਗੱਲ ਕਹੀ ਸੀ, ਕਹਿੰਦੇ ਮੈਂ ਕੋਸ਼ਿਸ਼ ਕਰੂੰਗਾ। ਇਹ ਗੱਲ ਸਾਨੂੰ ਦਿੱਤੀ ਗਈ।
ਕੁਝ ਮੰਤਰੀ ਹੋ ਕੇ ਵੀ ਕੋਸ਼ਿਸ਼ ਕਰਨੀ ਹੈ ਤਾਂ ਵੈਸੇ ਤੁਹਾਨੂੰ ਚੁਣਿਆ ਕਿਉਂ ਆ? ਕੋਸ਼ਿਸ਼ ਤਾਂ ਅਸੀਂ ਵੀ ਕਰ ਰਹੇ ਹਾਂ ਪਿਛਲੇ 5-7 ਬਹੁਤ ਲੰਮੇ ਸਾਲ ਤੋਂ।
ਤੇ ਸਰ, ਹੁਣ ਮੇਰੀ ਗੱਲ ਸੁਣੋ, ਗਾਂਹ ਥੋੜ੍ਹਾ ਅਸੀਂ ਇਹਨਾਂ ਨੂੰ ਫਿਰ ਵੋਟਾਂ ਪਾਵਾਂਗੇ, ਗਾਂਹ ਤਾਂ ਨਹੀਂ ਅਸੀਂ ਇਹਨਾਂ ਦੇ ਕਿਸੇ ਗੱਲ 'ਚ ਆ ਰਹੇ ਹਾਂ।
ਸਾਡੇ ਸੀਵਰਮੈਨ ਭਾਈ ਖੜੇ ਆ, ਇਹਨਾਂ ਨੂੰ ਵੀ ਆਸ਼ਵਾਸਨ ਦਿੱਤਾ ਕਿ 25,000 ਤੁਹਾਡੀ ਤਨਖਾਹ ਭਾਜੀ ਆਪਾਂ ਕਰ ਦਿਆਂਗੇ। ਪ੍ਰੇਮਗੜ੍ਹ ਵੀ ਅਸੀਂ ਤੁਹਾਡੇ ਨਾਲ ਉਦੋਂ ਇੰਟਰਵਿਊ ਕੀਤੀ ਸੀਗੀ, ਹੋਈ ਕਿ ਨਹੀਂ ਹੋਈ ਜੀ?
ਹਾਂਜੀ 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 ਹੋਈ ਸੀ।
ਜੀ
ਉਹਨਾਂ ਨੇ ਆਪ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਤੁਹਾਡੀ ਆਹ ਜਿਹੜੀ ਜੂਨ ਮਹੀਨੇ ਦੀ ਸੈਲਰੀ ਹੈ, ਜੁਲਾਈ ਮਹੀਨੇ 25,000 ਪਊਗੀ, ਪਰ ਉਹ ਕਹਿ ਕੇ ਮੁੱਕਰ ਗਏ।
ਵੱਧ ਕੇ ਹੋਊਗੀ 25,000 ਕਰੇ।
ਅੰਨੇ ਬੋਲੇ ਹੋਏ ਪਏ ਆ, ਹੋਰ ਕੁਛ ਨਹੀਂ ਆ। ਜਿੱਦਾਂ ਉਹਨਾਂ ਨੂੰ ਉੱਪਰੋਂ ਆਰਡਰ ਆਉਂਦੇ ਆ, ਬਸ ਉਹੀ ਆ। ਝੂਠ ਦਾ ਜਿੰਨਾ ਝੂਠ ਬੋਲ ਸਕਦੇ ਉਨਾ ਬੋਲਦੇ ਆ ਵੱਧ ਤੋਂ ਵੱਧ।
ਮਤਲਬ ਕਿ ਸਾਡੇ ਸਫਾਈ ਕਰਮਚਾਰੀ ਵੀ, ਸਾਡਾ ਸੀਵਰਮੈਨ ਭਾਈਚਾਰਾ ਵੀ, ਸਾਰੇ ਆਪਾਂ ਹੜਤਾਲ ਤੇ ਆ ਜੀ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨਖੇਧ ਲੀਡਰਾਂ ਨੂੰ? ਉੱਦਾਂ ਤਾਂ ਬ੍ਰਹਮ ਸ਼ੰਕਰ ਜਿੰਪਾ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ। ਹਾਲਾਂਕਿ ਮੈਂ ਤਾਂ ਤੁਹਾਨੂੰ ਵੀ ਕਹਾਂਗਾ, ਜਦੋਂ ਤੁਹਾਡੀ ਮਾੜੀ ਮੋਟੀ ਕੋਈ ਉਹ ਮੰਗ ਮੰਨਦੇ ਨੇ, ਤੁਸੀਂ ਉਹਨਾਂ ਦਾ ਸਨਮਾਨ ਕਰ ਕਰ ਨਹੀਂ ਥੱਕਦੇ।
ਜਦੋਂ
ਆਪਣੇ ਭਾਜੀ ਮੰਗਾਂ ਨੂੰ ਲੈ ਕੇ ਥੋੜਾ ਮਜ਼ਬੂਤੀ ਰੱਖੀ ਅਸੀਂ ਵੀ, ਸਾਡੀ ਵੀ ਜ਼ਿੰਮੇਵਾਰੀ ਇਹ ਬਣਦੀ ਹੈ ਜੀ।
ਨਹੀਂ, ਹੁਣ ਤਾਂ ਭਾਈ ਪੂਰੀ ਮਜ਼ਬੂਤੀ ਆ। ਜਿੰਨੀ ਦੇਰ ਨਹੀਂ ਕੋਈ ਹੱਲ ਕੱਢਦੇ ਆ, ਉਨੀ ਦੇਰ ਆਪਾਂ ਇੱਥੋਂ ਉੱਠਣਾ ਹੀ ਨਹੀਂ ਆ।
ਚਾਹੇ ਕੋਈ ਮੰਤਰੀ ਆਵੇ, ਚਾਹੇ ਸੰਤਰੀ ਆਵੇ।
ਮਤਲਬ ਕਿ ਇੱਦਾਂ ਹੀ ਲੰਘਣਗੇ, ਚਾਹੇ ਦੁਸ਼ਹਿਰਾ ਚਾਹੇ ਦੀਵਾਲੀ ਆ ਜੋ ਹੋਵੇ।
ਚਾਹੇ ਦੁਸ਼ਹਿਰਾ, ਚਾਹੇ ਦੀਵਾਲੀ, ਚਾਹੇ ਆਪਣੀ ਸ਼ੁਭ ਯਾਤਰਾ, ਆਪਣੀ ਸ਼ੁਭ ਯਾਤਰਾ 'ਤੇ ਅਸੀਂ ਮਹਾਰਾਜ ਨੂੰ ਲੈ ਕੇ ਜਾਣਾ ਵਾ, ਆਪਣੇ ਰੋਡ ਆਪਾਂ ਮੂਹਰੇ ਸਾਫ਼ ਜ਼ਰੂਰ ਕਰਾਂਗੇ ਜਦੋਂ ਮਹਾਰਾਜ ਜੀ।
ਤੇ ਕੱਲ ਵੀ ਇੱਕ ਪ੍ਰਭੂ ਸ਼੍ਰੀ ਰਾਮ ਜੀ ਦੀ ਜਿਹੜੀ ਉਹ ਸ਼ੋਭਾ ਯਾਤਰਾ ਤੇ ਸਾਡੀ ਗੱਲ ਹੋਈ ਆ, ਉਹ ਕਹਿੰਦੇ ਕੱਲ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਕਰਮਚਾਰੀਆਂ ਨੇ ਕਿ ਅਸੀਂ ਉਹ ਵੀ ਰੂਟ ਆਪਾਂ ਸਫਾਈ ਕਰਾਂਗੇ ਜੀ।
ਸਰ, ਕੂੜਾ ਕੋਈ ਨਹੀਂ ਚੱਕ ਹੋਣਾ ਵਾ, ਜਿੱਥੇ ਤੱਕ ਆਪਾਂ ਰੋਡ ਜ਼ਰੂਰ ਸਾਫ਼ ਹੋਣੇ ਆ ਜਿੱਥੋਂ ਮਹਾਰਾਜ ਨੇ ਲੰਘਣਾ ਵਾ। ਤੁਹਾਨੂੰ ਪਤਾ ਸਾਰੇ ਮਹਾਰਾਜ ਸਾਂਝੇ ਆ, ਕੋਈ ਕਿਸੇ ਦਾ ਨਹੀਂ ਵੰਡਿਆ ਹੋਇਆ। ਜਿੱਦਾਂ ਜਿੱਦਾਂ ਮਹਾਰਾਜ ਨੇ ਜਾਣਾ ਵਾ, ਉੱਦਾਂ ਤਾਂ ਮੂਹਰੇ ਝਾੜੂ ਵੱਜਦਾ ਰਹੂਗਾ।
ਜੀ ਜੀ ਕਰਨਜੋਤ ਜੀ, ਜਦੋਂ ਤੱਕ ਕਾਂਗਰਸ ਦੀ ਸਰਕਾਰ ਸੀ ਉਦੋਂ ਬ੍ਰਹਮ ਸ਼ੰਕਰ ਜਿੰਪਾ, ਤੁਸੀਂ ਵੀ ਦੇਖਦੇ ਹੋਣੇ ਇੱਕ ਫੋਟੋ ਹੁਣ ਕੱਲ੍ਹ ਪਰਸੋਂ ਦੀ ਦੁਬਾਰਾ ਤੋਂ ਵਾਇਰਲ ਹੋਣ ਲੱਗੀ ਆ, ਉਦੋਂ ਕੂੜੇ ਦੇ ਡੰਪਾਂ ਦੇ ਵਿੱਚ ਜਾ ਜਾ ਕੇ ਉਹ ਬੋਰਡ ਲਾਉਂਦੇ ਹੁੰਦੇ ਸੀ ਪੰਜਾਬ ਸਰਕਾਰ ਮੁਰਦਾਬਾਦ। ਤੇ ਹੁਣ ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਰਕਾਰ ਕੋਈ ਵੀ ਹੋਵੇ, ਹਰ ਸਰਕਾਰ ਦੀ ਮੁਲਾਜ਼ਮ ਮਾਰੂ ਨੀਤੀ ਆ। ਜਿਹੜੀ ਸਰਕਾਰ ਬਣਦੀ ਆ, ਸਭ ਤੋਂ ਪਹਿਲਾਂ ਉਹਨਾਂ ਨੇ ਇਹੀ ਦੱਬਣਾ ਹੁੰਦਾ ਕਿ ਕਲਾਸ 4 ਤਬਕਾ, ਗਰੀਬ ਤਬਕਾ ਆਪਾਂ ਕਿੱਦਾਂ ਦਬਾਈਏ, ਇਹਨਾਂ ਦੇ ਹੱਕ ਕਿੱਦਾਂ ਮਾਰੀਏ, ਇਹਨਾਂ ਦੇ ਉੱਤੇ ਨਵੀਆਂ ਨਵੀਆਂ ਪਾਲਿਸੀਆਂ ਕਿੱਦਾਂ ਲੈ ਕੇ ਆਈਏ। ਹੁਣ ਤੁਹਾਨੂੰ chetan ਜੀ ਪਤਾ ਹੀ ਹੋਣਾ ਵਾ ਕਿ ਸਾਰਾ ਪੂਰਾ ਲੋਕਲ ਬੋਡੀ ਮਹਿਕਮਾ ਜਿਹੜਾ ਠੇਕੇ ਤੇ ਕਰਨ ਵਾਸਤੇ, ਦਿੱਲੀ ਦੇ ਇੱਕ ਬੰਦੇ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ ਸਾਰਾ ਮਹਿਕਮਾ ਜਿਹੜਾ ਠੇਕੇ ਤੇ ਦੇਣ ਦੀ ਗੱਲ
ਮੈਂ ਬਿਲਕੁਲ ਕਰਨਜੋਤ ਜੀ ਮਾਫੀ ਚਾਹੁੰਦਾ ਤੁਹਾਡੀ ਗੱਲ ਟੋਕ ਰਿਹਾ, ਮੈਂ ਸਾਰਿਆਂ ਨੂੰ ਇਹੀ ਸਵਾਲ ਪੁੱਛਿਆ ਸੀਗਾ ਕਿ ਦਿੱਲੀ ਵਾਲੀ ਗੱਲ ਬਹੁਤ ਉੱਠਦੀ ਆ, ਇੱਕ ਉਹ ਸੌਖੇ ਤਰੀਕੇ ਦੇ ਨਾਲ ਆਮ ਪਬਲਿਕ ਨੂੰ ਜ਼ਰੂਰ ਦੱਸ ਦਿਓ ਜੀ।
ਜੀ। ਸੌਖੇ ਤਰੀਕੇ ਨਾਲ ਇਹੀ ਹੈ ਕਿ ਮੈਂ ਸਾਰਿਆਂ ਨੂੰ ਇਹੀ ਆਪਣੇ ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਲੋਕਲ ਬੋਡੀ ਮਹਿਕਮੇ ਦੇ ਵਿੱਚ ਸਭ ਤੋਂ ਵੱਧ ਗਿਣਤੀ ਦੇ ਵਿੱਚ ਜਿਹੜੇ ਸਵੀਪਰ ਕੰਮ ਕਰ ਰਹੇ ਆ, ਜਿਹੜੇ ਕਿ ਰੀੜ੍ਹ ਦੀ ਹੱਡੀ ਆ, ਔਰ ਇਸ ਦੇ ਨਾਲ ਨਾਲ ਚਾਹੇ ਉਹ ਡਰਾਈਵਰ ਹੋਣ, ਚਾਹੇ ਉਹ ਮਾਲੀ ਹੋਣ, ਚਾਹੇ ਡਾਟਾ ਐਂਟਰੀ ਆਪਰੇਟਰ ਹੋਣ, ਚਾਹੇ ਫਾਇਰ ਵਾਲੇ ਹੋਣ, ਪੰਜਾਬ ਸਰਕਾਰ ਨੇ ਜਿਹੜਾ ਇੱਕ ਮਤਾ ਪਾਸ ਕਰਵਾਇਆ ਧੱਕੇ ਦੇ ਨਾਲ ਈਓ ਔਰ ਕਮਿਸ਼ਨਰਾਂ ਦੇ ਕੋਲੋਂ ਸਾਰੇ ਪੰਜਾਬ ਦੇ ਕਿ ਇਹਨੂੰ ਜਿਹੜਾ ਸਾਰਿਆਂ ਨੂੰ ਠੇਕੇ ਤੇ ਕੀਤਾ ਜਾਵੇ। ਕਿਸੇ ਨੇ 56 ਕਰੋੜ ਦਾ ਪਾਇਆ, ਕਿਸੇ ਨੇ 60 ਕਰੋੜ ਦਾ ਪਾਇਆ, ਸਾਢੇ 56 ਕਰੋੜ ਦਾ 10 ਸਾਲ ਦਾ ਪਿਆ।
ਆਪਣੇ ਕਿੰਨਾ ਜੀ?
ਜਿਹੜਾ 56 ਕਰੋੜ ਅਸੀਂ 10 ਸਾਲ ਦਾ chetan ਜੀ ਉਹਨਾਂ ਨੂੰ ਦੇਣਾ ਠੇਕੇਦਾਰਾਂ ਨੂੰ, ਉਹਦੇ ਨਾਲੋਂ ਬੰਦੇ ਸਾਡੇ ਰੈਗੂਲਰ ਕਰਨ, ਰੈਗੂਲਰ ਕਰਨ, ਪੈਸਾ ਜਿਹੜਾ ਉਹ ਸਹੀ ਤਰੀਕੇ ਨਾਲ ਲਾਉਣ, ਜਿਹੜਾ ਇਹਨਾਂ ਨੇ ਵੀ 15 15 20 20 ਸਾਲ ਕੀਤੀ ਨੌਕਰੀ ਕੀਤੀ ਆ।
ਨਾਲੇ ਵੀ ਹੋਰ ਵੀ ਸਾਡਾ ਭਾਈਚਾਰਾ ਜਿਹੜਾ ਹੋਰ ਵੀ ਲਗਨ ਦੇ ਨਾਲ ਕੰਮ ਕਰੂਗਾ ਜਦੋਂ ਤਨਖਾਹਾਂ ਤਿੱਗਣੀਆਂ ਚੁੱਗਣੀਆਂ ਹੋ ਜਾਣੀਆਂ ਜੀ।
ਬਿਲਕੁਲ, ਹੁਣੇ ਕਹਿੰਦੇ ਆ safayi sewak ਸਵੇਰ ਨੂੰ 1 ਘੰਟਾ ਕੰਮ ਕਰਕੇ ਚੱਲ ਜਾਂਦਾ, ਕਿਉਂ ਕਰੇ ਨਾ ਉਹ 10,000 ਦੇ ਵਿੱਚ ਕਿੰਨਾ ਕੁ ਕੰਮ ਕਰੇ? ਅਗਲਾ ਜਿੰਨਾ ਕੁ ਕੰਮ ਹੁੰਦਾ ਕਰਕੇ ਮੁੜ ਕੇ ਹੋਰ ਕੰਮ ਦੇਖਦਾ, ਬੱਚਿਆਂ ਦਾ ਘਰ ਉਹਨਾਂ ਨੇ ਢਿੱਡ ਨਹੀਂ ਦੇਖਣਾ ਆਪਣਿਆਂ ਦਾ।
ਐਮਐਲਏ ਸਾਹਿਬ ਨਾਲ ਗੱਲ ਹੋਈ ਬ੍ਰਹਮ ਸ਼ੰਕਰ ਜਿੰਪਾ ਨਾਲ, ਜਾਂ ਜਿਹੜੇ ਲੋਕਲ ਬਾਡੀ ਮਿਨਿਸਟਰ ਨੇ ਡਾਕਟਰ ਰਵਜੋਤ, ਉੱਦਾਂ ਤਾਂ ਆਪਾਂ ਇਹਨਾਂ ਨੂੰ ਦੇਖ ਲਈਏ ਲਾਈਵ ਹੀ ਰਹਿੰਦੇ ਆ, ਕਦੀ ਇਹ ਜਗਰਾਤਿਆਂ ਤੇ ਤੁਰੇ ਆ, ਕਦੀ ਕਿਸੇ ਦੇ ਵਿਆਹ ਤੇ ਤੁਰੇ ਆ, ਕਦੀ ਕਿਤੇ ਤੁਰੇ ਆ, ਇਹਨਾਂ ਦੀ ਇਹ ਜ਼ਿੰਮੇਵਾਰੀ ਥੋੜ੍ਹੀ ਆ ਜੀ।
ਬਿਲਕੁਲ, ਇਹਨਾਂ ਨੂੰ ਦੇਖੋ ਸ਼ਹਿਰ ਦੀ ਇੰਨੀ ਨਾਜ਼ੁਕ ਸਥਿਤੀ ਕੂੜੇ ਦੇ ਕਾਰਨ ਬਣੀ ਪਈ, ਪਰ ਉਸ ਦੇ ਬਾਵਜੂਦ ਵੀ ਜਿਹੜਾ ਇਹਨਾਂ ਨੇ ਸਾਨੂੰ ਕੋਈ ਵੀ ਹਜੇ ਮੀਟਿੰਗ ਦਾ ਟਾਈਮ ਨਹੀਂ ਦਵਾਇਆ ਡਾਇਰੈਕਟਰ ਆਫਿਸ ਦੇ ਕੋਲੋਂ, ਔਰ ਨਾ ਹੀ ਉਹਨਾਂ ਨੇ ਦਰੀ ਉੱਤੇ ਆ ਕੇ ਡਾਕਟਰ ਰਵਜੋਤ ਜੀ ਨੇ ਇੱਕ ਵਾਰੀ ਵੀ ਆਪਣੇ ਮੁਲਾਜ਼ਮਾਂ ਨੇ, ਉਹਨਾਂ ਦੇ ਮੁਲਾਜ਼ਮ ਆ ਸਾਰੇ ਲੋਕਲ ਬਾਡੀ ਦੇ, ਪੁੱਛਣਾ ਬਿਹਤਰ ਸਮਝਿਆ ਕਿ ਤੁਸੀਂ ਹੜਤਾਲ ਜਿਹੜੀ ਉਹਦਾ ਕਾਰਨ ਕੀ ਆ, ਜਾਂ ਮੈਂ ਜਲਦ ਤੋਂ ਜਲਦ ਕੋਈ ਫੈਸਲਾ ਲੈ ਕੇ ਆਉਂਗਾ।
ਅੱਛਾ, ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਤੁਸੀਂ ਕਹਿ ਦਿੱਤਾ ਹੈਗਾ, ਜਦੋਂ ਕਾਂਗਰਸ ਵਾਲਿਆਂ ਦੇ ਕਿਹੜਾ ਕੰਨ ਤੇ ਕੋਈ ਜੂੰ ਸਰਕੀ ਸੀ? ਉਦੋਂ ਸੁੰਦਰ ਸ਼ਾਮ ਅਰੋੜਾ ਮੰਤਰੀ ਸੀਗੇ, ਉਦੋਂ ਵੀ ਸਰਕਾਰ ਤੇ ਲੀਡਰ ਉਹ ਜਿਹੜੇ ਬੇਸ਼ਰਮ ਹੋ ਚੁੱਕੇ ਸੀ, ਤੁਹਾਡੇ ਵੱਲੋਂ ਸ਼ਾਇਦ ਐਲਾਨ ਕਰ ਦਿੱਤਾ ਗਿਆ ਸੀ। ਹੁਣ ਵੀ ਨਾ ਸੁਣੀ, ਇਹ ਕੂੜਾ ਸਰਕਾਰੀ ਦਫ਼ਤਰਾਂ ਦੇ ਬਾਹਰ ਤੇ ਮੰਤਰੀ ਐਮਐਲਏ ਦੇ ਘਰਾਂ ਦੇ ਬਾਹਰ ਆਪਾਂ ਸੁੱਟਾਂਗੇ, ਸ਼ਾਇਦ ਇਸ ਤਰ੍ਹਾਂ ਦਾ ਕੋਈ ਉਦੋਂ ਵੀ ਐਲਾਨ ਕੀਤਾ ਗਿਆ ਸੀ, ਤੇ ਹੁਣ ਵੀ ਕਰ ਰਹੇ ਹੋ ਫਿਰ ਇਸ ਤਰ੍ਹਾਂ ਹੀ ਕੁਝ?
ਜੀ, ਐਲਾਨ ਹੋਇਆ ਸੀਗਾ। ਦੇਖੋ ਜੀ, ਉਸ ਵੇਲੇ ਜੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸੀ ਸਰਕਦੀ ਤਾਂ ਹੜਤਾਲ ਵੀ 52 ਦਿਨ ਗਈ ਸੀ ਤੇ ਅੱਜ ਸਾਡਾ 10ਵਾਂ ਦਿਨ ਹੜਤਾਲ ਦਾ ਵਾ। ਸੋ ਦਿੱਲੀ ਦੂਰ ਨਹੀਂ ਆ, ਕੰਮ ਲੱਗ ਗਈ ਆ। ਜੇ ਹਜੇ ਵੀ ਸਾਡਾ ਕੁਝ ਨਾ ਕੀਤਾ ਗਿਆ ਤੇ ਫਿਰ ਸਰਕਾਰ ਸਾਨੂੰ ਜਿੰਨਾ ਮਰਜ਼ੀ ਦਬਾਉਣ ਦੀ ਕੋਸ਼ਿਸ਼ ਕਰ ਲਵੇ, ਜੋ ਸਾਨੂੰ ਚੰਗਾ ਲੱਗੇਗਾ ਅਸੀਂ ਪੂਰੇ ਕਰਾਂਗੇ ਜੋ ਅਸੀਂ ਕਿਹਾ ਸੀਗਾ।
ਅਜੇ ਤੱਕ ਕਿਸੇ ਨੇ ਨਹੀਂ ਪਹੁੰਚ ਕੀਤੀ, ਨਾ ਡਾਕਟਰ ਰਵਜੋਤ ਨੇ, ਨਾ ਬ੍ਰਹਮ ਸ਼ੰਕਰ ਜਿੰਪਾ ਨੇ ਜਾਂ ਕਿਸੇ ਹੋਰ ਨੇ?
ਨਹੀਂ, ਸਾਨੂੰ ਸਿਰਫ ਇਹੀ ਆ ਰਿਹਾ ਜੀ, ਹੜਤਾਲ ਚੱਕ ਲਓ, ਸਰਕਾਰ ਕੋਈ ਪਾਲਿਸੀ ਬਣਾ ਰਹੀ ਆ, ਕੁਝ ਕਰ ਰਹੀ ਤੁਹਾਡੇ ਲਈ, ਪਰ ਉਹ ਪਾਲਿਸੀਆਂ 4 ਸਾਲ ਤੋਂ ਬਣੀਆਂ ਨਹੀਂ ਸਾਨੂੰ ਲੱਗਦਾ।
ਬਣੀਆਂ ਬਣਨੀਆਂ ਕਦੋਂ ਆ? 4 ਸਾਲ ਤੋਂ, ਹੁਣ ਤਾਂ 4 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ, ਤਾਂ ਹੁਣ ਲਾਰੇ ਲੱਪੇ ਰਹਿ ਕੇ ਬਹਾਨੇ ਰਹਿ ਗਏ ਜੀ।
ਬਿਲਕੁਲ, ਇਹਨਾਂ ਦੇ ਲਾਰੇ ਲੱਪੇ ਹੀ ਆ ਜੀ, ਮੁਲਾਜ਼ਮ ਮਾਰੂ ਨੀਤੀਆਂ ਕਿ ਬਸ ਲੱਲਾ ਭੱਬਾ ਕਰਕੇ ਅੱਗੇ ਇਲੈਕਸ਼ਨ ਕੋਡ ਲੱਗ ਜਾਣਾ ਤਾਂ ਇਹਨਾਂ ਦਾ ਕੀ ਹੋਣਾ। ਇਸੀ ਕਰਕੇ ਸਟ੍ਰਾਈਕ ਜਿਹੜੀ ਅਸੀਂ ਚੱਕਣੀ ਨਹੀਂ ਹੈਗੀ।
ਤੇ ਐਮਪੀ ਤੱਕ ਪਹੁੰਚ ਕਰ ਲੈਣੀ ਸੀ, ਐਮਪੀ ਦਾ ਵੀ ਨਹੀਂ ਕੋਈ ਫੋਨ ਫਾਨ ਆਇਆ ਡਾਕਟਰ ਰਾਜਕੁਮਾਰ ਚੱਬੇਵਾਲ ਦਾ?
ਨਹੀਂ
ਉਹਨਾਂ ਦੀ ਵੀ ਭੂਮਿਕਾ, ਕਿਉਂਕਿ ਹੁਸ਼ਿਆਰਪੁਰ ਤੋਂ ਉਹ ਲੋਕ ਸਭਾ ਸੰਸਦ ਨੇ।
ਨਹੀਂ, ਉਹਨਾਂ ਤੱਕ ਕੋਈ ਹਜੇ ਗੱਲ ਨਹੀਂ ਹੋ ਪਾਈ, ਨਾ ਸਾਡੀ ਕੋਈ ਹੋ ਪਾਈ, ਨਾ ਉਹਨਾਂ ਦਾ ਕੋਈ ਕਾਲ ਸਾਨੂੰ ਆਈ ਆ। ਪਰ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਆ ਕਿ ਅਸੀਂ ਫਿਰ ਵੀ ਸ਼ਹਿਰ ਵਾਸੀਆਂ ਦੀ ਧਾਰਮਿਕ ਭਾਵਨਾਵਾਂ ਨੂੰ ਦੇਖਦੇ ਹੋਏ ਅਸੀਂ ਜਿਹੜਾ ਆਪ ਸਰਬਸੰਮਤੀ ਨਾਲ ਇੱਕ ਫੈਸਲਾ ਲਿਆ ਸੀਗਾ ਕਿ ਜਿੱਥੋਂ ਭਗਵਾਨ ਰਾਮ ਜੀ ਦੀ ਯਾਤਰਾ ਨਿਕਲਣੀ ਆ, ਸਿਰਫ ਉਹ ਰੂਟ ਕਲੀਅਰ ਕਰੀਏ, ਔਰ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਇਆਵਾਨ ਜੀ ਦੀ ਜਦੋਂ ਯਾਤਰਾ ਨਿਕਲਣੀ, ਸਿਰਫ ਉਹ ਰੂਟ ਕਲੀਅਰ ਕਰਨਾ, ਨਾ ਕਿ ਕੋਈ ਡੰਪ ਸਾਫ਼ ਕਰਨਾ, ਨਾ ਕੋਈ ਸਟ੍ਰਾਈਕ ਟੁੱਟੇਗੀ। ਸਿਰਫ ਇੱਕ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ ਕਿ ਭਗਵਾਨ ਸਾਰਿਆਂ ਦੇ ਸਾਂਝੇ ਆ। ਇਸ ਕਰਕੇ ਇਹ ਛੋਟਾ ਜਿਹਾ ਇੱਕ ਫੈਸਲਾ ਜਿਹੜਾ ਅਸੀਂ ਜ਼ਰੂਰ ਲਿਆ ਵਾ। ਬਾਕੀ ਹੜਤਾਲ ਜਿਹੜੀ ਆ, ਆਹ ਦੇ ਤਿਉਹਾਰ ਲੰਘ ਜਾਣ, ਇਸ ਤੋਂ ਜ਼ਿਆਦਾ ਜੋਰਾਂ ਸ਼ੋਰਾਂ ਤੇ ਅਸੀਂ ਕਰਾਂਗੇ, ਘੱਟ ਨਹੀਂ ਕਰਾਂਗੇ।
ਬਾਕੀ ਹੁਣ ਜਿਹੜੀ ਚਾਹੇ ਉਹ ਫੋਗਿੰਗ ਹੁੰਦੀ ਹੈ ਵਾਰਡਾਂ ਦੇ ਵਿੱਚ, ਸਫਾਈ ਪ੍ਰਬੰਧ ਹੈ, ਸੀਵਰਮੈਨ ਹੈ, ਟੋਟਲੀ ਬੰਦ ਹੈ ਜੀ ਸਭ ਕੁਝ?
ਸਾਰਾ ਕੁਝ ਬੰਦ ਵਾ, ਸਿਰਫ ਇੱਕ ਫੋਗਿੰਗ ਚੱਲ ਰਹੀ ਹੈ, ਕਿਉਂਕਿ ਜਿਹੜੀ ਹੈ ਐਮਰਜੈਂਸੀ ਦੇ ਕਾਰਨ ਨਾ ਡੇਂਗੂ ਦੇ ਕੇਸ ਬਹੁਤ ਹੋ ਰਹੇ ਆ, ਕਿਉਂਕਿ ਜੇ ਇਹ ਵੀ ਨਾ ਚਲਾਈ ਤਾਂ ਲੋਕ ਡੇਂਗੂ ਦੇ ਨਾਲ ਮਰ ਵੀ ਸਕਦਾ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਉੱਤੇ ਕੋਈ ਇੱਦਾਂ ਦਾ ਚਿੰਨ੍ਹ ਲੱਗੇ, ਦਾਗ ਲੱਗੇ ਕਿ ਜੀ ਇਹਨਾਂ ਨੇ ਸਾਰਾ ਕੁਝ ਹੀ ਬੰਦ ਕਰਤਾ। ਹੁਣ ਤੁਸੀਂ ਦੇਖਣ ਵਾਲੀ ਗੱਲ ਆ, ਅੱਗ ਲੱਗ ਜਾਵੇ, ਫਾਇਰ ਵਾਲੀਆਂ ਗੱਡੀਆਂ ਵੀ ਜਾਣੀਆਂ ਬੁਝਾਉਣ ਵਾਸਤੇ, ਤਿਉਹਾਰ ਚੱਲਦੇ ਲਾਈਟਾਂ ਵੀ ਚੱਲਣੀਆਂ ਚਾਹੀਦੀਆਂ।
ਬਿਲਕੁਲ, ਆਮ ਪਬਲਿਕ ਦੇ ਹਿੱਤ ਵਿੱਚ ਹੁੰਦਾ
ਜਿੱਥੇ ਏਰੀਆ ਦੇ ਵਿੱਚ ਪਾਣੀ ਨਹੀਂ ਆਉਂਦਾ, ਟਿਊਬਵੈੱਲ ਲੱਗਣ ਵਾਲੇ ਆ ਜਾਂ ਪਾਣੀ ਦਾ ਫਲੋ ਨਹੀਂ, ਉੱਥੇ ਟੈਂਕਰ ਵੀ ਜਾਂਦੇ। ਇਸ ਕਰਕੇ ਇੱਕ ਜਿਹੜੀ ਫੋਗਿੰਗ ਆ, ਥੋੜ੍ਹਾ ਜਿਹਾ ਰਾਹਤ ਦਾ ਅਸੀਂ ਰੱਖਿਆ ਹੋਇਆ ਇਸ਼ੂ।
ਜੀ। ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਫਾਈ ਕਰਮਚਾਰੀ ਯੂਨੀਅਨ ਦੇ ਆਗੂ, ਤਾਂ ਬਹੁਤ ਸਾਰੇ ਸਾਡੇ ਨਾਲ ਇੱਥੇ ਸਫਾਈ ਕਰਮਚਾਰੀ ਵੀ ਮੌਜੂਦ ਸੀ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਪਿੱਛੇ ਵੇਖ ਸਕਦੇ ਹੋ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਸਾਡੇ ਚਾਹੇ ਸਫਾਈ ਕਰਮਚਾਰੀ ਨੇ, ਸੀਵਰਮੈਨ ਨੇ ਜਾਂ ਹੋਰ ਆਊਟਸੋਰਸ ਕਰਮਚਾਰੀ ਨੇ, ਜਿਹੜੇ ਉਹ ਸਾਰੇ ਆ ਜਿਹੜੇ ਉਹ ਇਸ ਵਕਤ ਹੜਤਾਲ ਤੇ ਨੇ। ਤੇ ਸਿੱਧੇ ਤੌਰ ਤੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਇਹ ਹੜਤਾਲ ਹੈ ਜਿਹੜੀ ਇਹ ਜਿਉਂ ਦੀ ਤਿਉਂ ਬਰਕਰਾਰ ਰਹੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੜਤਾਲ ਹੈ ਜਿਹੜਾ ਹੋਰ ਵੀ ਤਿੱਖਾ ਰੂਪ ਧਾਰਨ ਕਰੇਗੀ।
Inspiring innovation, GNA University. Inspiring.